ਟਰਾਲੀਆਂ 'ਚੋਂ ਸਮਾਨ ਪੁਲਿਸ ਚੋਰੀ ਕਰ ਰਹੀ ਹੈ, ਜਿਹੜਾ ਅਸੀਂ ਅੱਖੀਂ ਦੇਖਿਆ, ਜਿਹਦੇ ਅਸੀਂ ਚਸ਼ਮਦੀਦ ਗਵਾਹ ਹੈ ਕਿ ਇੱਕ ਪੁਲਿਸ ਮੁਲਾਜ਼ਮ ਸਿਲੰਡਰ ਦੇ ਉੱਤੇ ਕੱਪੜਾ ਪਾ ਕੇ ਇਹ ਕਹਿੰਦਾ ਸਾਨੂੰ ਸੁਣਾਈ ਦਿੱਤਾ ਕਿ ਚੱਲ ਥਾਣੇ ਕੰਮ ਆਊਗਾ। ਤੇ ਹੋਰ ਪਤਾ ਨਹੀਂ ਕਿੰਨੇ ਏਸੀ, ਕਿੰਨਾ ਕੋਈ ਸਮਾਨ, ਕਿੰਨੇ ਪੱਖੇ ਇੱਥੋਂ ਗੱਡੀਆਂ ਭਰ ਭਰ ਕੇ ਲਿਜਾਈਆਂ ਜਾ ਰਹੀਆਂ। ਆਈਜੀ ਸਾਹਿਬ ਜਿਹੜੇ ਆ ਮਨਦੀਪ ਸਿੱਧੂ, ਉਹ ਇਹ ਬਿਆਨ ਦੇ ਰਿਹਾ ਕਿ ਸਾਡੇ ਬਜ਼ੁਰਗ ਆ, ਅਸੀਂ ਸਮਝਾ ਰਹੇ ਹਾਂ। ਯਾਰ ਤੁਹਾਡੇ ਬਜ਼ੁਰਗ ਸੀ, ਕੀ ਤੁਹਾਡਾ 2000 ਦਾ ਤੇਲ ਲੱਗ ਜਾਂਦਾ ਤੇ ਤੁਸੀਂ ਛੱਡ ਆਉਂਦੇ ਯਾਰ। ਵੈਸੇ ਵੀ ਤੁਹਾਡੀ ਪੁਲਿਸ ਉਹਨਾਂ ਦਾ ਸਮਾਨ ਚੱਕ ਹੀ ਰਹੀ ਹੈ, ਉਹ ਵੇਚ ਦਿੰਦੀ ਤੇ ਕੁਛ ਤੇਲ ਪਵਾ ਕੇ ਉਹਨਾਂ ਨੂੰ ਛੱਡ ਆਉਂਦੀ। ਪਰ ਉਹਨਾਂ ਨੂੰ ਰਾਤ ਨੂੰ, ਰਾਤ ਦੇ 11 ਵਜੇ ਦਾ ਸਮਾਂ ਸੀ ਤੇ ਉਹਨਾਂ ਨੂੰ ਲਵਾਰਸ ਛੱਡ ਦਿੱਤਾ ਗਿਆ ਕਿ ਜਾਓ ਜਿੱਧਰ ਜਾਣਾ। ਇੱਥੋਂ ਦੇ ਕੋਈ ਬੰਦੇ ਆ ਜਿਨ੍ਹਾਂ ਦੇ ਮੂੰਹ ਬੰਨੇ ਹੋਏ ਆ, ਮੂੰਹ ਬੰਨੇ ਹੋਏ ਆ ਤੇ ਉਹ ਟਰਾਲੀਆਂ ਧੂ ਧੂ ਕੇ ਪਤਾ ਨਹੀਂ ਕਿੱਧਰ ਲੈ ਕੇ ਜਾ ਰਹੇ ਆ। ਕੁਝ ਟਰਾਲੀਆਂ ਧੂ ਧੂ ਕੇ ਖਤਾਨਾਂ 'ਚ ਸਿੱਟੀਆਂ ਜਾ ਰਹੀਆਂ, ਆਸੇ-ਪਾਸੇ ਸਿੱਟੀਆਂ ਜਾ ਰਹੀਆਂ, ਉਹ ਭੰਨੀਆਂ ਤੋੜੀਆਂ ਜਾ ਰਹੀਆਂ। ਹੁਣ ਇੱਥੋਂ ਕੀ ਸਾਰੀਆਂ ਟਰਾਲੀਆਂ ਕਿਸਾਨਾਂ ਨੂੰ ਮਿਲ ਜਾਣਗੀਆਂ, ਇਹ ਵੀ ਸਵਾਲ ਹੈ। ਜਿਹੜਾ ਸਮਾਨ ਹਲੇ ਵੀ ਵਿੱਚ ਪਿਆ ਉਹ ਚੋਰੀ ਹੋ ਜਾਵੇਗਾ, ਉਹਨੂੰ ਪੁਲਿਸ ਹੀ ਚੋਰੀ ਕਰ ਲਵੇਗੀ ਜਾਂ ਉਹ ਕਿਸੇ ਨੂੰ ਮਿਲੇਗਾ, ਇਹ ਵੀ ਹਜੇ ਕੋਈ ਪਤਾ ਨਹੀਂ। ਜੇ ਇਹ ਬਾਰਡਰ ਨੂੰ ਦੇਖਣਾ ਹੋਵੇ ਤਾਂ ਇਹ ਐਂ ਲੱਗਦਾ ਹੈ ਕਿ ਕਿਸੇ ਦੂਜੇ ਦੇਸ਼ ਦਾ ਬਾਰਡਰ ਹੈ। ਇੰਨੀ ਵੱਡੀ ਨਫਰੀ ਪੁਲਿਸ ਦੀ ਇੱਥੇ ਤਾਇਨਾਤ ਹੈ ਤੇ ਕਿਸਾਨ ਹੁਣ ਇੱਥੇ ਇੱਕ ਵੀ ਨਹੀਂ ਦਿਖਾਈ ਦਿੰਦਾ। ਜਿਹੜੇ ਕਿਸਾਨ ਸੀ ਕੁਝ ਗ੍ਰਿਫਤਾਰ ਕਰ ਲਏ ਗਏ, ਜਿਹੜੇ ਗ੍ਰਿਫਤਾਰ ਕਰਕੇ ਕਈਆਂ ਨੂੰ ਛੱਡ ਦਿੱਤਾ ਗਿਆ ਤੇ ਰਾਤ ਨੂੰ ਤੋਰ ਦਿੱਤਾ ਗਿਆ। ਜਿਵੇਂ ਪਾਕਿਸਤਾਨ ਦੀ ਵੰਡ ਦੀਆਂ ਗੱਲਾਂ ਸੁਣਦੇ ਆਂ ਕਿ ਉੱਧਰੋਂ ਤੋਰ ਦਿੱਤਾ ਗਿਆ ਕਿ ਜਾਓ ਹੁਣ ਤੁਸੀਂ ਆਪਣੇ ਦੇਸ਼ ਜਾਓ, ਉਸੇ ਤਰੀਕੇ ਦੇ ਨਾਲ ਇੱਥੋਂ ਵੀ ਤੋਰ ਦਿੱਤਾ ਗਿਆ ਕਿ ਜਾਓ ਆਪਣੇ ਜਿੱਧਰ ਮਰਜ਼ੀ ਜਾਓ।
ਇਸ ਵੇਲੇ ਸ਼ੰਭੂ ਬਾਰਡਰ ਤੇ ਅਸੀਂ ਮੌਜੂਦ ਹਾਂ ਤੇ 20 ਮਾਰਚ ਦੇ ਸਵੇਰ ਦੇ 12:10 ਹੋ ਚੁੱਕੇ ਨੇ। ਜੇਕਰ 19 ਮਾਰਚ ਦੀ ਸ਼ਾਮ ਦੀ ਗੱਲ ਕਰੀਏ ਤਾਂ ਸ਼ਾਮ ਤੋਂ ਭਾਰੀ ਨਫਰੀ ਸ਼ੰਭੂ ਤੇ ਖਨੌਰੀ ਬਾਰਡਰ ਤੇ ਆਉਂਦੀ ਆ ਤੇ ਉਸ ਤੋਂ ਬਾਅਦ ਕਿਸਾਨਾਂ ਨੂੰ ਇੱਥੋਂ ਹਟਾਇਆ ਜਾਂਦਾ ਆ। ਪਹਿਲਾਂ ਕਿਸਾਨ ਆਗੂਆਂ ਦੀ ਗ੍ਰਿਫਤਾਰੀ ਹੁੰਦੀ ਆ ਤੇ ਹੁਣ ਅਸੀਂ ਅੰਦਰ ਦੀ ਤਸਵੀਰ ਜਿਹੜੀ ਆ ਉਹ ਦੇਖ ਕੇ ਆਏ ਆ। ਅੰਦਰ ਦੀ ਤਸਵੀਰ ਕੀ ਆ, ਉਸ ਤੇ ਵਾਰਤਾਲਾਪ ਜਿਹੜੀ ਆ ਕਰਾਂਗੇ, ਕਿਸ ਤਰ੍ਹਾਂ ਦੇ ਨਾਲ ਕਿਸਾਨਾਂ ਨੂੰ ਜਿਹੜਾ ਹੈਗਾ ਉਹ ਤੋਰਿਆ ਜਾਂਦਾ ਆ, ਕਿਸ ਤਰ੍ਹਾਂ ਦੇ ਨਾਲ ਕਿਸਾਨਾਂ ਦੇ ਸਾਧਨਾਂ ਨੂੰ, ਵਾਹਨਾਂ ਨੂੰ ਉਹਨਾਂ ਦੀ ਢਾਹ ਢੁਆਈ ਕੀਤੀ ਜਾਂਦੀ ਆ, ਜਿਹੜੀਆਂ ਝੌਂਪੜੀਆਂ ਸੀ, ਜਿਹੜੇ ਟੈਂਟ ਲੱਗੇ ਹੋਏ ਸੀ, ਕਿਸ ਤਰ੍ਹਾਂ ਦੇ ਨਾਲ ਸਟੇਜ ਜਿਹੜੀ ਆ ਉਹ ਪੁੱਟੀ ਜਾਂਦੀ ਆ ਤੇ ਜਿਹੜੀਆਂ ਟਰਾਲੀਆਂ ਨੇ ਉਹਨਾਂ ਨੂੰ ਕਿਸ ਤਰ੍ਹਾਂ ਦੇ ਧੂ ਕੇ ਸਾਈਡਾਂ ਤੇ ਸੁੱਟਿਆ ਜਾਂਦਾ, ਕਿਵੇਂ ਲਿਜਾਂਦੇ ਨੇ। ਮੇਰੇ ਨਾਲ ਮੇਰੇ ਸਹਿਯੋਗੀ ਜਿਹੜੇ ਮਨਿੰਦਰਜੀਤ ਹੋਣਗੇ। ਮਨਿੰਦਰ, ਬੀਤੇ ਕੱਲ ਤੋਂ ਸ਼ਾਮ ਤੋਂ ਇਹ ਤਸਵੀਰ ਸ਼ੁਰੂ ਹੋਈ, ਐਪੀਸੋਡ ਸ਼ੁਰੂ ਹੋਇਆ, ਹਾਲੇ ਤੱਕ ਹੁਣ ਚੱਲ ਰਿਹਾ ਆ। ਆਪਾਂ ਅੰਦਰ ਦੀ ਤਸਵੀਰ ਵੀ ਦੇਖ ਕੇ ਆਏ ਆ। ਪਹਿਲਾਂ ਇੱਕ ਵਾਰੀ ਅੰਦਰ ਦੀ ਤਸਵੀਰ ਜ਼ਰੂਰ ਆਪਾਂ ਲੋਕਾਂ ਨੂੰ ਜਿਹੜੀ ਹੈਗੀ ਆ ਲੋਕਾਂ ਦੇ ਸਾਹਮਣੇ ਕਰ ਦਈਏ ਕਿ ਕਿਸ ਤਰ੍ਹਾਂ ਦੀ ਤਸਵੀਰ ਆ ਅੰਦਰ ਦੀ।
ਅੰਦਰ ਦੀ ਤਸਵੀਰ ਬੜੀ ਭਿਆਨਕ ਹੈ। ਮਤਲਬ ਜੇ ਇਹ ਬਾਰਡਰ ਨੂੰ ਦੇਖਣਾ ਹੋਵੇ ਤਾਂ ਇਹ ਐਂ ਲੱਗਦਾ ਹੈ ਕਿ ਕਿਸੇ ਦੂਜੇ ਦੇਸ਼ ਦਾ ਬਾਰਡਰ ਹੈ। ਪੁਲਿਸ ਦੀਆਂ ਗੱਡੀਆਂ ਇੰਨੀਆਂ, ਇੰਨੀ ਵੱਡੀ ਨਫਰੀ ਪੁਲਿਸ ਦੀ ਇੱਥੇ ਤਾਇਨਾਤ ਹੈ ਤੇ ਕਿਸਾਨ ਹੁਣ ਇੱਥੇ ਇੱਕ ਵੀ ਨਹੀਂ ਦਿਖਾਈ ਦਿੰਦਾ। ਜਿਹੜੇ ਕਿਸਾਨ ਸੀ ਕੁਝ ਗ੍ਰਿਫਤਾਰ ਕਰ ਲਏ ਗਏ, ਜਿਹੜੇ ਗ੍ਰਿਫਤਾਰ ਕਰਕੇ ਕਈਆਂ ਨੂੰ ਛੱਡ ਦਿੱਤਾ ਗਿਆ ਤੇ ਰਾਤ ਨੂੰ ਤੋਰ ਦਿੱਤਾ ਗਿਆ। ਜਿਵੇਂ ਪਾਕਿਸਤਾਨ ਦੀ ਵੰਡ ਦੀਆਂ ਗੱਲਾਂ ਸੁਣਦੇ ਆਂ ਕਿ ਉੱਧਰੋਂ ਤੋਰ ਦਿੱਤਾ ਗਿਆ ਕਿ ਜਾਓ ਹੁਣ ਤੁਸੀਂ ਆਪਣੇ ਦੇਸ਼ ਜਾਓ, ਉਸੇ ਤਰੀਕੇ ਦੇ ਨਾਲ ਇੱਥੋਂ ਵੀ ਤੋਰ ਦਿੱਤਾ ਗਿਆ ਕਿ ਜਾਓ, ਆਪਣੇ ਜਿੱਧਰ ਮਰਜ਼ੀ ਜਾਓ। ਬਜ਼ੁਰਗ ਕੋਈ 80 ਸਾਲ ਦਾ, ਕੋਈ 70 ਸਾਲ ਦਾ, ਕੋਈ ਬਜ਼ੁਰਗ ਮਾਤਾ, ਉਹ ਵਿਚਾਰੇ ਤੁਰ ਤੁਰ ਕੇ ਕੋਈ ਜਿਹੜੇ ਸ਼ੰਭੂ ਦੇ ਸਟੇਸ਼ਨ ਤੇ, ਕੋਈ ਕਿਤੇ, ਕੋਈ ਕਿਤੇ ਪਹੁੰਚ ਕੇ। ਤੇ ਕਈ ਲੋਕ ਇਹ ਵੀ ਕਹਿ ਰਹੇ ਸੀ ਕਿ ਹੋ ਸਕਦਾ ਰਾਤਾਂ ਜਿਹੜੀਆਂ ਸੜਕ ਤੇ ਕੱਢ ਕੇ ਸਵੇਰ ਨੂੰ ਕੋਈ ਸਾਧਨ ਬਣੇ ਸਾਡਾ। ਇਹ ਹਾਲਾਤ ਇੱਥੇ ਬਣੇ ਹੋਏ ਆ। ਜਿਸ ਤਰੀਕੇ ਦੇ ਨਾਲ ਪਹਿਲਾਂ ਆਗੂਆਂ ਨੂੰ ਗ੍ਰਿਫਤਾਰ ਕੀਤਾ, ਦੇਖੋ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ, ਆਗੂ ਤਾਂ ਚਲੇ ਗਏ, ਪਰ ਇਹ ਲੋਕ ਜਿਹੜੇ ਇੱਥੇ ਕਿਸਾਨ ਬੈਠੇ ਸੀ, ਉਹ ਜਿੰਨੇ ਵੀ ਗਿਣਤੀ ਸੀ 200, 300, 400, ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਪਤਾ ਨਹੀਂ ਸੀ ਕਿ ਸਾਡੇ ਨਾਲ ਹੋਣੀ ਕੀ ਹੈ। ਉਹ ਤਾਂ ਆਪਦੀਆਂ ਰੋਟੀਆਂ ਲਾਹ ਰਹੇ ਸੀ ਤੇ ਪੈਣ ਦੀ ਤਿਆਰੀ ਦੇ ਵਿੱਚ ਸੀ।
ਉਹ ਵੀ ਵਿੱਚ ਹੀ ਛੁੱਟ ਗਿਆ ਸਾਰਾ ਸਮਾਨ, ਦੇਖ ਕੇ ਆਏ ਆਪਾਂ।
ਉਹ ਸਾਰਾ ਕੁਝ ਲਾਈਟਾਂ ਜਗ ਰਹੀਆਂ, ਸਭ ਕੁਝ ਹੋ ਰਿਹਾ, ਉਹ ਸਾਰਾ ਕੁਝ ਉਵੇਂ ਹੀ ਛੁੱਟ ਗਿਆ।
ਹਾਂ,
ਜਿਹੜੀਆਂ ਉਹਨਾਂ ਦੀਆਂ ਟਰਾਲੀਆਂ ਸੀ ਉਹਨੂੰ ਪੁਲਿਸ ਧੂ ਧੂ ਕੇ, ਇੱਥੋਂ ਦੇ ਕੋਈ ਬੰਦੇ ਆ ਜਿਨ੍ਹਾਂ ਦੇ ਮੂੰਹ ਬੰਨੇ ਹੋਏ ਆ, ਮੂੰਹ ਬੰਨੇ ਹੋਏ ਆ, ਤੇ ਉਹ ਟਰਾਲੀਆਂ ਧੂ ਧੂ ਕੇ ਪਤਾ ਨਹੀਂ ਕਿੱਧਰ ਲੈ ਕੇ ਜਾ ਰਹੇ ਆ।
ਮੂੰਹ ਬੰਨੇ ਹੋਏ ਆ।
ਕੁਝ ਟਰਾਲੀਆਂ ਧੂ ਧੂ ਕੇ ਖਤਾਨਾਂ 'ਚ ਸਿੱਟੀਆਂ ਜਾ ਰਹੀਆਂ, ਆਸੇ-ਪਾਸੇ ਸਿੱਟੀਆਂ ਜਾ ਰਹੀਆਂ, ਉਹ ਭੰਨੀਆਂ ਤੋੜੀਆਂ ਜਾ ਰਹੀਆਂ।
ਹਾਂ,
ਕੁਝ ਟਰਾਲੀਆਂ ਨੂੰ ਲਗਾਤਾਰ ਧੂਇਆ ਜਾ ਰਿਹਾ। ਹਜੇ ਟਰਾਲੀਆਂ ਦੀ ਗਿਣਤੀ ਬਹੁਤ ਆ, 150 ਤੋਂ 200 ਪਲੱਸ ਟਰਾਲੀ ਜਿਹੜੀ ਹੈ ਉਹ ਉੱਥੇ ਖੜੀ ਹੈ, ਜਿਹਨੂੰ ਲਗਾਤਾਰ ਧੂਇਆ ਜਾ ਰਿਹਾ।
ਟਰਾਲੀ ਹੈਗੀ ਆ, ਹੈਗੀ। ਹਾਂ
ਫਿਰ ਇੱਥੋਂ ਹੋਰ ਗੱਲ ਇੱਕ ਵੱਡੀ ਨਿਕਲ ਕੇ ਆਉਂਦੀ ਹੈ ਕਿ ਉਹਨਾਂ ਟਰਾਲੀਆਂ 'ਚੋਂ ਸਮਾਨ ਪੁਲਿਸ ਚੋਰੀ ਕਰ ਰਹੀ ਹੈ, ਜਿਹੜਾ ਅਸੀਂ ਅੱਖੀਂ ਦੇਖਿਆ, ਜਿਹਦੇ ਅਸੀਂ ਚਸ਼ਮਦੀਦ ਗਵਾਹ ਹੈ ਕਿ ਇੱਕ ਪੁਲਿਸ ਮੁਲਾਜ਼ਮ ਸਿਲੰਡਰ ਦੇ ਉੱਤੇ ਕੱਪੜਾ ਪਾ ਕੇ ਇਹ ਕਹਿੰਦਾ ਸਾਨੂੰ ਸੁਣਾਈ ਦਿੱਤਾ ਕਿ ਚੱਲ ਥਾਣੇ ਕੰਮ ਆਊਗਾ।
ਹਾਂ, ਦੇਖਿਆ। ਤੇ ਸਕਾਰਪੀਓ ਗੱਡੀ ਖੜੀ ਸੀ।
ਸਕਾਰਪੀਓ ਗੱਡੀ ਉਹ ਪੁਲਿਸ ਦੀ ਸਰਕਾਰੀ ਗੱਡੀਆਂ ਮਿਲੀਆਂ ਜਿਹੜੀਆਂ, ਤੇ ਹੋਰ ਪਤਾ ਨਹੀਂ ਕਿੰਨੇ ਏਸੀ, ਕਿੰਨਾ ਕੋਈ ਸਮਾਨ, ਕਿੰਨੇ ਪੱਖੇ ਇੱਥੋਂ ਗੱਡੀਆਂ ਭਰ ਭਰ ਕੇ ਲਿਜਾਈਆਂ ਜਾ ਰਹੀਆਂ।
ਹਾਂ ਹਾਂ,
ਉਹ ਹੁਣ ਕਿੱਧਰ ਲਿਜਾਈਆਂ ਜਾ ਰਹੀਆਂ ਇਹ ਤਾਂ ਹੁਣ ਪੁਲਿਸ ਦੱਸ ਸਕਦੀ ਹੈ। ਹੁਣ ਇੱਥੋਂ ਕੀ ਸਾਰੀਆਂ ਟਰਾਲੀਆਂ ਕਿਸਾਨਾਂ ਨੂੰ ਮਿਲ ਜਾਣਗੀਆਂ, ਇਹ ਵੀ ਸਵਾਲ ਹੈ ਕਿ ਜਿਹੜਾ ਕਿਸਾਨਾਂ ਦੇ ਵਿੱਚ ਸਮਾਨ ਪਿਆ ਸੀ, ਜਿਨ੍ਹਾਂ ਦੇ ਉੱਤੇ ਜੇਸੀਬੀ ਚੱਲ ਗਈ ਤਾਂ ਭੰਨਿਆ ਗਿਆ, ਪਰ ਜਿਹੜਾ ਸਮਾਨ ਹਲੇ ਵੀ ਵਿੱਚ ਪਿਆ ਉਹ ਚੋਰੀ ਹੋ ਜਾਵੇਗਾ, ਉਹਨੂੰ ਪੁਲਿਸ ਹੀ ਚੋਰੀ ਕਰ ਲਵੇਗੀ ਜਾਂ ਉਹ ਕਿਸੇ ਨੂੰ ਮਿਲੇਗਾ, ਇਹ ਵੀ ਹਜੇ ਕੋਈ ਪਤਾ ਨਹੀਂ। ਪਰ ਜਿਸ ਤਰੀਕੇ ਦੀ ਉੱਥੇ ਤਬਾਹੀ ਵਾਲਾ ਮੰਜ਼ਰ ਚੱਲ ਰਿਹਾ, ਬੜਾ ਭਿਆਨਕ ਮੰਜ਼ਰ ਆ, ਇਸ ਤਰੀਕੇ ਨਾਲ ਲੱਗ ਰਿਹਾ ਕਿ ਜਿਵੇਂ ਜਿਹੜੇ ਇੱਥੇ ਲੋਕ ਬੈਠੇ ਸੀ ਉਹ ਕਿਸੇ ਹੋਰ ਦੇਸ਼ ਦੇ ਵਾਸੀ ਸੀ ਤੇ ਉਹਨਾਂ ਨੇ ਇੱਥੇ ਬੈਠ ਕੇ ਗੁਨਾਹ ਕੀਤਾ ਸੀ। ਹੁਣ ਇਹਦੇ ਤੇ ਭਗਵੰਤ ਮਾਨ ਸਰਕਾਰ ਨੂੰ ਇੰਨਾ ਗੁੱਸਾ ਕਿਹੜੀ ਗੱਲ ਦਾ ਆਇਆ, ਕਿਸ ਤਰੀਕੇ ਦੇ ਨਾਲ ਪਹਿਲਾਂ 5 ਮਾਰਚ ਨੂੰ ਕਿਸਾਨਾਂ ਦੇ ਉੱਤੇ ਇੱਕ ਹੱਲਾ ਬੋਲਿਆ ਗਿਆ, 4 ਮਾਰਚ ਦੀ 3 ਮਾਰਚ ਦੀ ਰਾਤ ਤੋਂ ਸ਼ੁਰੂ ਹੋ ਜਾਂਦਾ ਹੈ। ਉਸ ਤੋਂ ਬਾਅਦ ਦੂਜਾ ਕਿਸਾਨੀ ਲਹਿਰ ਤੇ ਇੱਕ ਵੱਡਾ ਹਮਲਾ ਇਹ ਹੈ, ਜਿਹਦੇ ਵਿੱਚ ਕੋਈ ਸਮਝ ਨਹੀਂ ਆ ਰਹੀ ਕਿ ਕੌਣ ਕੀ ਲੈ ਕੇ ਜਾ ਰਿਹਾ, ਕਿੱਧਰ ਨੂੰ ਜਾ ਰਿਹਾ, ਇਹਦੇ ਬਾਰੇ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗ ਰਿਹਾ, ਕਿਸੇ ਨੂੰ ਕਿਸੇ ਵੀ ਤਰੀਕੇ ਦਾ ਕੋਈ ਚਾਨਣਾ ਨਹੀਂ, ਪਰ ਲਗਾਤਾਰ ਪੁਲਿਸ ਆਪਣੀ ਕਾਰਵਾਈ ਤੇ ਜਿਹੜੀ ਆ ਉਹ ਲੱਗੀ ਹੋਈ ਹੈ।
ਹਾਂ। ਵੱਡੀ ਗੱਲ ਇਹ ਵੀ ਹੈ ਨਾ ਕਿ ਟਰੈਕਟਰ ਵੀ ਖੜੇ ਨੇ, ਟਰਾਲੀਆਂ ਵੀ ਹਾਲੇ ਖੜੀਆਂ ਨੇ, ਉਹ ਵੀ ਨਹੀਂ ਪਤਾ ਕਿ ਕਿਹਦੀਆਂ ਨੇ, ਉਹ ਕਿਸਾਨਾਂ ਤੱਕ ਪਹੁੰਚਣਗੀਆਂ ਵੀ ਜਾਂ ਨਹੀਂ। ਜਿਵੇਂ ਆਪਾਂ ਸਮਾਨ ਦੀ ਗੱਲ ਕਰੀਏ ਕਿ ਟਰਾਲੀਆਂ ਦੇ ਵਿੱਚ ਉਵੇਂ ਲਾਈਟ ਜਿਹੜੀਆਂ ਜਗ ਰਹੀਆਂ ਨੇ, ਸਮਾਨ ਕਿਸਾਨਾਂ ਦਾ ਉਵੇਂ ਦਾ ਉਵੇਂ। ਹਾਲਾਂਕਿ ਕਿਸਾਨ ਤਾਂ ਛੱਡ ਕੇ ਗਏ ਨੇ, ਆਪਾਂ ਕਿਸਾਨਾਂ ਦੇ ਨਾਲ ਵੀ ਗੱਲ ਕਰੀਏ, ਕਿਸਾਨ ਬੀਬੀਆਂ ਦੇ ਨਾਲ ਵੀ ਗੱਲ ਕਰੀਏ, ਉਹ ਕਹਿੰਦੇ ਕਿ ਸਮਾਨ ਅਸੀਂ ਉਵੇਂ ਦਾ ਉਵੇਂ ਜਿੰਨਾ ਕੁ ਉਹਨਾਂ ਤੋਂ ਚੱਕ ਹੋਇਆ, ਬੈਗ ਦੇ ਵਿੱਚ ਪਿਆ ਓਨਾ ਕੁ ਚੱਕ ਲਿਆ, ਬਾਕੀ ਸਾਰੇ ਦਾ ਸਾਰਾ ਸਮਾਨ ਤਾਂ ਉਹ ਇੱਥੇ ਦਾ ਇੱਥੇ ਹੀ ਛੱਡ ਗਏ। ਹੁਣ ਉਹ ਸਵੇਰ ਤੱਕ ਸਮਾਨ ਰਹੇਗਾ ਇੱਥੇ ਜਾਂ ਕਿ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਟਰਾਲੀਆਂ ਧੋਈਆਂ ਜਾ ਰਹੀਆਂ ਨੇ ਜਾਂ ਖਤਾਨਾਂ ਦੇ ਵਿੱਚ ਸਿੱਟੀਆਂ ਜਾ ਰਹੀਆਂ ਨੇ, ਤਾਂ ਉਸ ਤਰ੍ਹਾਂ ਦੇ ਨਾਲ ਨਹੀਂ ਲੱਗਦਾ। ਤੇ ਜੋ ਟੈਂਟ ਸੀ ਕਿਸਾਨਾਂ ਦੇ ਲਾਏ ਹੋਏ ਸੀ ਉਹ ਵੀ ਉਵੇਂ ਦੇ ਉਵੇਂ ਸੁੱਟ ਦਿੱਤੇ ਗਏ, ਜਿਹੜਾ ਉਹਨਾਂ ਦਾ ਸਮਾਨ ਉਹ ਵੀ ਬਰਬਾਦ ਗਿਆ।
ਬਿਲਕੁਲ, ਉੱਥੇ ਦੋ ਮਹਿੰਦਰਾ ਪਿਕਅਪ ਗੱਡੀਆਂ ਹੁੰਦੀਆਂ ਜਿਹੜੀਆਂ ਸਮਾਨ ਢੋਣ ਵਾਲੀਆਂ, ਉਹ ਅਸੀਂ ਸਮਾਨ ਭਰਦਿਆਂ ਦੀਆਂ ਦੇਖੀਆਂ। ਉਹ ਕਿਸਾਨ ਤਾਂ ਭਰ ਰਹੇ, ਕਿਸਾਨ ਤਾਂ ਭਜਾ ਦਿੱਤੇ, ਹੁਣ ਉਹਨੂੰ ਕੌਣ ਭਰ ਰਿਹਾ ਤੇ ਕਿੱਥੇ ਲੈ ਕੇ ਜਾ ਰਿਹਾ? ਉਹ 'ਚ ਪੱਖੇ ਵੀ ਸੀ, ਪਾਈਪਾਂ ਵੀ ਸੀ, ਸਾਰਾ ਸਮਾਨ ਜਿਹੜਾ ਸੀਗਾ। ਫਿਰ ਜਿਹੜੇ ਕਿਸਾਨ ਹੈ ਉਹ ਵੱਧ ਤੋਂ ਵੱਧ ਕੀ ਲਿਜਾ ਸਕਦੇ ਆ? ਆਪਣੇ ਪਾਉਣ ਵਾਲੇ ਕੱਪੜੇ ਜਾਂ ਕੋਈ ਆਪਣਾ ਜਿਹੜਾ ਕੋਈ ਮੋਬਾਈਲ, ਕੀਮਤੀ ਸਮਾਨ ਜਿਹੜਾ ਉਹ ਲਿਜਾ ਸਕਦੇ ਆ। ਉਹ ਗੱਦੇ ਨਹੀਂ ਲਿਜਾ ਸਕਦੇ, ਉਹ ਮੰਜੇ ਨਹੀਂ ਲਿਜਾ ਸਕਦੇ, ਪੱਖੇ ਨਹੀਂ ਲਿਜਾ ਸਕਦੇ। ਜੇ ਕਿਸੇ ਟਰਾਲੀ 'ਚ ਇੱਕ ਅੱਧਾ ਏਸੀ ਲੱਗਿਆ, ਉਹ ਨਹੀਂ ਲਿਜਾ ਸਕਦੇ। ਉਹ ਸਾਰਾ ਸਮਾਨ ਉੱਥੇ ਦਾ ਉੱਥੇ ਰਹਿ ਗਿਆ। ਉਹ ਸਮਾਨ ਹੁਣ ਦੇਣਾ ਕਿਹਨੇ ਹੈ? ਕਿਉਂਕਿ ਲਗਾਤਾਰ ਹੁਣ ਰਾਤ ਦੇ ਸਮੇਂ ਵੀ ਪੁਲਿਸ ਕਾਰਵਾਈ ਇੱਥੇ ਚੱਲ ਰਹੀ ਹੈ, ਪੁਲਿਸ ਲਗਾਤਾਰ ਇੱਥੇ ਕਾਰਵਾਈ ਕਰ ਰਹੀ ਹੈ, ਪੁਲਿਸ ਲਗਾਤਾਰ ਸਮਾਨ ਨੂੰ ਪਾਸੇ ਆਸੇ ਕੀਤਾ ਜਾ ਰਿਹਾ।
ਕੀਤਾ ਜਾ ਰਿਹਾ। ਹਾਂ
ਤਾਂ ਉਹ ਸਾਰਾ ਕੁਝ ਇੱਥੋਂ ਪਤਾ ਹੀ ਨਹੀਂ ਕਿਹੜੇ ਪਾਸੇ ਜਾਵੇਗਾ, ਕਿਹਦੇ ਕੋਲੇ ਜਾਵੇਗਾ, ਕੌਣ ਦੇਵੇਗਾ। ਟਰਾਲੀਆਂ ਵੀ ਜਿਹੜੀਆਂ ਪਹਿਲਾਂ ਜਿਵੇਂ ਦੱਸਿਆ ਕਿ ਕੁਝ ਇੱਥੇ ਹੈਗੀਆਂ, ਕੁਝ ਆਸੇ-ਪਾਸੇ ਕਰ ਦਿੱਤੀਆਂ ਗਈਆਂ। ਹੁਣ ਸਵਾਲ ਇੱਥੇ ਖੜਾ ਹੁੰਦਾ ਹੈ ਕਿ ਇਹ ਅਜਿਹਾ ਕੀਤਾ ਕਿਉਂ ਗਿਆ?
ਹਾਂ।
ਪਹਿਲਾਂ ਮੋਰਚਾ ਚੱਲ ਰਿਹਾ ਸੀ, ਜੇ ਇਹਨਾਂ ਲੋਕਾਂ ਨੂੰ ਜਿਵੇਂ ਕਹਿ ਰਹੀ ਹੈ ਕਿ ਪੁਲਿਸ ਅਸੀਂ ਆ ਕੇ ਵਾਰਨਿੰਗ ਦਿੱਤੀ, ਵਾਰਨਿੰਗ ਦੇਣ ਤੋਂ ਬਾਅਦ ਇਹਨਾਂ ਨੂੰ ਇਹ ਵੀ ਕਿਹਾ ਜਾ ਸਕਦਾ ਸੀ ਕਿ ਭਾਈ ਜਿਹੜਾ ਤੁਹਾਡਾ ਸਮਾਨ ਹੈ ਉਹ ਆਪਦਾ ਇੱਥੋਂ ਲੈ ਜਾਓ, ਕਿਉਂਕਿ ਜੇ ਪੁਲਿਸ ਨੇ ਕਾਰਵਾਈ ਹੈ ਉਹ ਇੱਕ ਦਿਨ ਦੋ ਦਿਨ ਚ ਹੋ ਸਕਦੀ ਸੀ, ਕੋਈ ਐਡੀ ਗੱਲ ਨਹੀਂ।
ਪਰ ਮਨਿੰਦਰ, ਇਹ ਵੀ ਗੱਲ ਆ ਨਾ ਕਿ ਜਿਵੇਂ ਆਪਾਂ ਲੋਕਾਂ ਦੇ ਨਾਲ ਗੱਲ ਕਰੀ, ਉਹਨਾਂ ਨੇ ਇਹ ਵੀ ਕਿਹਾ ਨਾ ਕਿ ਜਿਵੇਂ ਬਜ਼ੁਰਗ ਨਾਲ ਆਪਾਂ ਗੱਲ ਕਰ ਰਹੇ ਸੀ, ਉਹ ਬਜ਼ੁਰਗ ਇਹ ਵੀ ਕਹਿ ਰਹੇ ਸੀ ਨਾ ਕਿ ਸਾਨੂੰ ਵਾਰਨਿੰਗ ਨਹੀਂ ਦਿੱਤੀ ਗਈ, ਸਾਨੂੰ ਪਹਿਲਾਂ ਨਹੀਂ ਇਸ ਚੀਜ਼ ਬਾਰੇ ਕਿਹਾ ਗਿਆ, ਵਾਰਤਾਲਾਪ ਸਾਡੇ ਨਾਲ ਨਹੀਂ ਕੀਤੀ ਗਈ, ਸਾਨੂੰ ਨਹੀਂ ਦੱਸਿਆ ਨਹੀਂ ਗਿਆ, ਅਸੀਂ ਤਾਂ ਆਪਣੀਆਂ ਰੋਟੀਆਂ ਪਕਾ ਰਹੇ ਸੀ, ਅਸੀਂ ਤਾਂ ਆਪਣੇ ਲੰਗਰ ਪਾਣੀ ਜਿਹੜਾ ਲਾ ਰਹੇ ਸੀ ਤੇ ਇੱਕਦਮ ਹੀ ਸਾਨੂੰ ਕਹਿ ਦਿੱਤਾ ਗਿਆ। ਪਹਿਲਾਂ ਕਿਸੇ ਤਰ੍ਹਾਂ ਦੀ ਕੋਈ ਵਾਰਨਿੰਗ, ਹਾਲਾਂਕਿ ਖਨੌਰੀ ਬਾਰਡਰ ਤੋਂ ਜ਼ਰੂਰ ਸਾਹਮਣੇ ਹੀ ਹੈ, ਪਰ ਸ਼ੰਭੂ ਬਾਰਡਰ ਤੇ ਜਿਵੇਂ ਬਜ਼ੁਰਗਾਂ ਦੀ ਜ਼ੁਬਾਨੀ ਆ, ਉਹਨਾਂ ਬਜ਼ੁਰਗਾਂ ਨੇ ਕਿਹਾ ਕਿ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਵਾਰਨਿੰਗ ਨਹੀਂ ਦਿੱਤੀ ਗਈ, ਸਾਨੂੰ ਕਹਿੰਦੇ ਆਪਣਾ ਚਲੇ ਜਾਓ।
ਬਿਲਕੁਲ, ਇਹ ਤਾਂ ਉਹਨਾਂ ਨੇ ਕਿਹਾ ਬਜ਼ੁਰਗਾਂ ਨੇ ਕਿ ਸਾਨੂੰ ਕਿਸ ਤਰੀਕੇ ਦੀ ਵਾਰਨਿੰਗ ਨਹੀਂ ਦਿੱਤੀ, ਕੋਈ ਸਾਨੂੰ ਆ ਕੇ ਕਿਹਾ ਨਹੀਂ, ਅਸੀਂ ਤਾਂ ਰੋਟੀ ਦੀ ਤਿਆਰੀ ਕਰੀ ਜਾਂਦੇ ਸੀ, ਕੁਝ ਪਕਾ ਲਈਆਂ ਸੀ, ਕੁਝ ਪਕਾਉਣ ਦੀ ਤਿਆਰੀ ਸੀ ਆਪਦੀ।
ਕਰੀ ਜਾਂਦੇ
ਕਈ ਬਜ਼ੁਰਗ ਕਹਿੰਦੇ ਅਸੀਂ ਮੱਛਰ ਵਾਲੀ ਜਿਹੜੀ ਕਰੀਮ ਆ ਉਹ ਲਾ ਕੇ ਪੈਣ ਦੀ ਤਿਆਰੀ ਸੀ, ਅਸੀਂ ਤਾਂ ਪੈਣ ਦੀ ਤਿਆਰੀ ਸੀ, ਸਾਡੇ ਉੱਤੇ ਆ ਕੇ ਇਹ ਧਾਵਾ ਬੋਲ ਦਿੱਤਾ ਗਿਆ ਤੇ ਸਾਨੂੰ ਗ੍ਰਿਫਤਾਰ ਕਰਕੇ ਗੱਡੀਆਂ 'ਚ ਬਹਾ ਕੇ ਥਾਣੇ ਲਿਆ ਗਿਆ ਤੇ ਕਈਆਂ ਨੂੰ ਵੈਸੇ ਹੀ ਤੋਰ ਦਿੱਤਾ ਕਿ ਜਾਓ ਹੁਣ ਇੱਥੋਂ, ਤੁਹਾਡਾ ਰਹਿਣਾ ਨਹੀਂਗਾ।
ਲਾ ਤਿਆਰੀ ਸੀ।
ਹੁਣ ਇੱਥੇ ਇੱਕ ਹੋਰ ਵੀ ਦੱਸਦਾ, ਚੋਰੀ ਦੀ ਜਿਹੜੀ ਮੈਂ ਗੱਲ ਕਰ ਰਿਹਾ ਸੀ, ਕਈ ਬਜ਼ੁਰਗਾਂ ਦੀਆਂ ਪਕਾਈਆਂ ਰੋਟੀਆਂ ਹੀ ਪੁਲਿਸ ਖਾ ਗਈ। ਇਹ ਇੱਥੋਂ ਤੱਕ ਜਿਹੜਾ ਇੱਥੇ ਕੁਝ ਵਾਪਰਿਆ ਜਿਸ ਤਰੀਕੇ ਦੇ ਨਾਲ, ਮਤਲਬ ਸਭ ਤੋਂ ਮਾੜਾ ਜਿਹੜਾ ਸਾਨੂੰ ਵਿਹਾਰ ਲੱਗਿਆ ਉਹ ਇਹ ਲੱਗਿਆ ਕਿ ਜੇਕਰ ਤੁਸੀਂ ਇਹਨਾਂ ਨੂੰ ਅਰੈਸਟ ਕਰ ਲਿਆ ਸੀ, ਬੱਸਾਂ 'ਚ ਬਹਾ ਲਿਆ ਸੀ, ਇਹਨਾਂ ਨੂੰ ਕੋਈ ਪਟਿਆਲੇ, ਕੋਈ ਰਾਜਪੁਰੇ ਬੱਸ ਸਟੈਂਡ ਤੇ ਚੜ੍ਹਾਏ ਆਉਂਦੇ, ਠੀਕ ਹੈ, ਜੋ ਤੁਹਾਨੂੰ ਪਤਾ ਕਿ ਇਹਨਾਂ ਨੂੰ ਤੋਰਨਾ, ਇਹਨਾਂ ਨੂੰ ਕਿਸੇ ਟਿਕਾਣੇ ਲਾਏ ਆਉਂਦੇ, ਤੁਸੀਂ ਉਹਨਾਂ ਨੂੰ ਐਂ ਜਲੀਲ ਕਰਕੇ ਛੱਡਤਾ।
ਬਿਲਕੁਲ ਬਿਲਕੁਲ
ਯਾਰ ਤੁਸੀਂ ਇੱਕ ਪਾਸੇ ਆਈਜੀ ਸਾਹਿਬ ਜਿਹੜੇ ਆ ਮਨਦੀਪ ਸਿੱਧੂ, ਉਹ ਇਹ ਬਿਆਨ ਦੇ ਰਿਹਾ ਕਿ ਸਾਡੇ ਬਜ਼ੁਰਗ ਆ, ਅਸੀਂ ਸਮਝਾ ਰਹੇ ਹਾਂ।
ਬਿਲਕੁਲ ਸਮਝਾ ਰਿਹਾ।
ਯਾਰ ਤੁਹਾਡੇ ਬਜ਼ੁਰਗ ਸੀ, ਕੀ ਤੁਹਾਡਾ 2000 ਦਾ ਤੇਲ ਲੱਗ ਜਾਂਦਾ ਤੇ ਤੁਸੀਂ ਛੱਡ ਆਉਂਦੇ ਯਾਰ।
ਹਾਂ, ਸਾਡੇ ਆਉਂਦੇ ਬਿਲਕੁਲ।
ਵੈਸੇ ਵੀ ਤੁਹਾਡੀ ਪੁਲਿਸ ਉਹਨਾਂ ਦਾ ਸਮਾਨ ਚੱਕ ਹੀ ਰਹੀ ਹੈ, ਉਹ ਵੇਚ ਦਿੰਦੀ ਤੇ ਕੁਛ ਤੇਲ ਪਵਾ ਕੇ ਉਹਨਾਂ ਨੂੰ ਛੱਡ ਆਉਂਦੀ।
ਹਾਂ ਹਾਂ
ਪਰ ਉਹਨਾਂ ਨੂੰ ਰਾਤ ਦੇ 11 ਵਜੇ ਦਾ ਸਮਾਂ ਸੀ ਤੇ ਉਹਨਾਂ ਨੂੰ ਲਵਾਰਸ ਛੱਡ ਦਿੱਤਾ ਗਿਆ ਕਿ ਜਾਓ ਜਿੱਧਰ ਜਾਣਾ।
ਹਾਂ
ਹੁਣ ਤੁਸੀਂ ਇਹ ਦੱਸੋ ਕਿ ਜਿਹੜੇ ਬੰਦਿਆਂ ਨਾਲ ਰਾਤ ਨੂੰ ਇਹ ਬੀਤੀ ਹੈ, ਉਹਨਾਂ ਦੇ ਮਨ 'ਚ ਕਦੋਂ ਇਹ ਸਰਕਾਰ ਪ੍ਰਤੀ ਜਾਂ ਇਸ ਪੁਲਿਸ ਪ੍ਰਤੀ ਸਤਿਕਾਰ ਆਵੇਗਾ ਜਿਹੜੀ ਕੁਝ ਉਹਨਾਂ ਦੇ ਨਾਲ ਹੋ ਗਈ। ਪਰ ਉਹ ਅੱਜ ਵੀ ਉਹਨਾਂ ਬਜ਼ੁਰਗਾਂ ਦੇ ਹੌਸਲੇ ਬੁਲੰਦ ਸੀ, ਉਹ ਇਹ ਕਹਿ ਰਹੇ ਸੀ ਕਿ ਠੀਕ ਹੈ, ਕੋਈ ਪਹਿਲੀ ਵਾਰ ਨਹੀਂ, ਸਰਕਾਰਾਂ ਨੇ ਸਾਡੇ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਅੱਜ ਤੱਕ ਸਾਡੇ ਨਾਲ ਸਰਕਾਰਾਂ ਨੇ ਸਦਾ ਇਸ ਤਰੀਕੇ ਦਾ ਵਿਹਾਰ ਹੀ ਕੀਤਾ ਤੇ ਸਾਨੂੰ ਉਹਦੀ ਕੋਈ ਪਰਵਾਹ ਵੀ ਨਹੀਂ, ਅਸੀਂ ਇਹ ਚੀਜ਼ ਨੂੰ ਝੱਲਾਂਗੇ। ਪਰ ਫਿਰ ਵੀ ਉਹਨਾਂ ਦੇ ਚਿਹਰਿਆਂ ਤੇ ਦਰਦ, ਉਹਨਾਂ ਦੇ ਉਹ ਮਨ ਦੇ ਵਿੱਚ ਉਹ ਰੋਸ ਉਹ ਜਿਹੜਾ ਉਹ ਸਾਫ਼ ਝਲਕਦਾ ਸੀ। ਤੇ ਮਾਈਆਂ ਨੂੰ ਇਹ ਸੀ ਕਿ ਪੁੱਤ ਹੁਣ ਤੁਸੀਂ ਸਾਨੂੰ ਜਾਣ, ਸਾਨੂੰ ਵੀ ਉਹਨਾਂ ਨੇ ਕਿਹਾ ਕਿ ਪੁੱਤ ਸਾਨੂੰ ਜਾਣ ਦਿਓ, ਸਾਨੂੰ ਟਾਈਮ ਬਹੁਤ ਹੋ ਗਿਆ। ਉਹ ਵਿਚਾਰੇ ਕਦੋਂ ਆਪਦੇ ਤਰਨ ਤਾਰਨ ਸਾਈਡ ਦੇ ਕਦੋਂ ਪਹੁੰਚਣਗੇ, ਕਦੋਂ ਕਰਨਗੇ। ਸੋ ਜਿਹੜੀ ਗੱਲ ਤੇ ਇਹ ਸਭ ਕੁਝ ਵਾਪਰ ਰਿਹਾ, ਕਈ ਲੋਕਾਂ ਦਾ ਇਹ ਵੀ ਕਹਿਣਾ ਕਿ ਇਹ ਸਾਰਾ ਕੁਝ ਜਿਹੜੀ ਘਟਨਾ ਵਾਪਰੀ ਹੈ ਇਹ ਕਿਹਦੇ ਇਸ਼ਾਰਿਆਂ ਤੇ ਵਾਪਰੀ ਹੈ, ਸਰਕਾਰ ਨੇ ਕਿਹਦੇ ਇਸ਼ਾਰਿਆਂ ਤੇ ਵਰਤਾਈ ਹੈ, ਇਹਦੇ ਪਿੱਛੇ ਵੀ ਕਈ ਤਰ੍ਹਾਂ ਦੀਆਂ ਗੱਲਾਂ ਹੈ। ਇੱਕ ਇਹ ਵੀ ਚਰਚਾ ਸਭ ਤੋਂ ਵੱਡੀ ਹੈ ਕਿ ਜਿਹੜੀ ਲੁਧਿਆਣਾ ਦੀ ਚੋਣ ਹੈ ਉਹਦੇ 'ਚ ਇੱਕ ਵਰਗ ਨੂੰ ਖੁਸ਼ ਕਰਨ ਲਈ ਦੂਜੇ ਵਰਗ ਦੇ ਉੱਤੇ ਇਹ ਬੋਲਿਆ ਗਿਆ ਕਿ ਆਹ ਦੇਖੋ ਅਸੀਂ ਇਸ ਤਰੀਕੇ ਨਾਲ ਵੀ ਕਰ ਦਿੰਦੇ ਹਾਂ, ਅਸੀਂ ਆਹ ਕੰਮ ਵੀ ਕਰ ਲੈਂਦੇ ਹਾਂ ਤੁਹਾਨੂੰ ਇਹ ਚੀਜ਼ ਕਰਨ ਦੇ ਲਈ, ਠੀਕ ਹੈ। ਉਹ ਵੀ ਇੱਕ ਕਾਰਨ ਜਿਹੜਾ ਇਹਦੇ ਪਿੱਛੇ ਉਹ ਦੱਸਿਆ ਜਾ ਰਿਹਾ। ਪਰ ਜੋ ਵੀ ਇੱਥੇ ਅੱਜ ਹੋਇਆ ਬਹੁਤ ਮੰਦਭਾਗਾ ਹੈ, ਬੜਾ ਭਿਆਨਕ ਦ੍ਰਿਸ਼ ਸੀ। ਰਾਤ ਦੇ ਸਮੇਂ ਕਵਰਿੰਗ ਅਸੀਂ ਵੀ ਚੋਰੀ ਚੋਰੀ ਕੀਤੀ ਹੈ, ਸਪਸ਼ਟ ਅਸੀਂ ਵੀ ਨਹੀਂ ਕਰ ਸਕਦੇ, ਸਾਨੂੰ ਰੋਕਿਆ ਗਿਆ ਕਿ ਤੁਸੀਂ ਜਾ ਨਹੀਂ ਸਕਦੇ। ਚਲੋ ਆਸੇ-ਪਾਸੇ ਪਿੰਡਾਂ ਵਿੱਚ ਦੀ ਹੋ ਕੇ ਅਸੀਂ ਪਹੁੰਚੇ ਤੇ ਉਹ ਹਾਲ ਸਾਰਾ ਆਪਦੀ ਅੱਖੀਂ ਦੇਖਿਆ ਕਿ ਕੱਲ੍ਹ ਨੂੰ ਜਿਹੜੀ ਗੱਲ ਬੋਲੀਏ ਉਹ ਇਹ ਨਾ ਲੱਗੇ ਕਿ ਕੋਈ ਟੀਵੀ ਕਮਰੇ 'ਚ ਬਹਿ ਕੇ ਬੋਲ ਰਹੇ ਹਾਂ, ਅਸੀਂ ਗਰਾਊਂਡ ਤੇ ਬੋਲੀਏ, ਗਰਾਊਂਡ ਦੇਖਿਆ ਅਸੀਂ, ਸਭ ਕੁਝ ਜੋ ਕੁਝ ਦੇਖਿਆ ਉਹੀ ਇੱਥੇ ਅੱਜ ਅਸੀਂ ਬੋਲ ਰਹੇ ਹਾਂ।
ਇੱਕ ਗੱਲ ਹੋਰ ਵੀ ਆ ਕਿ ਜਿਵੇਂ ਤੁਸੀਂ ਵੀ ਗੱਲ ਕੀਤੀ ਕਿ ਜਿਹੜੇ ਵੀ ਟਰੈਕਟਰ, ਜਿੰਨੇ ਵੀ ਟਰੈਕਟਰਾਂ ਵਾਲੇ ਜਾ ਰਹੇ ਨੇ, ਜੋ ਟਰਾਲੀਆਂ ਲਿਜਾ ਰਹੇ ਸੀ, ਪਹਿਲਾਂ ਟਰੈਕਟਰ ਜਾਂਦਾ ਤੋਂ ਟਰਾਲੀ ਖਿੱਚ ਕੇ ਉਹ ਕਿਤੇ ਵੀ ਜਗ੍ਹਾ ਤੇ ਲਾਉਂਦੇ ਨੇ, ਉਹਨਾਂ ਹਰ ਇੱਕ ਦੇ ਮੂੰਹ ਰੁਮਾਲ ਦੇ ਨਾਲ ਢਕੇ ਹੋਏ ਸੀ। ਇਹਦਾ ਮੁੱਖ ਕਾਰਨ ਕੀ ਲੱਗਦਾ ਕਿ ਨੇੜਲੇ ਤੇੜਲੇ ਪਿੰਡਾਂ ਦੇ ਆ, ਸਾਡੀ ਪਹਿਚਾਣ ਨਾ ਆਵੇ, ਸਾਡੀ ਕੋਈ ਤਸਵੀਰ ਨਾ ਖਿੱਚੇ? ਇਹ ਵੀ ਵੱਡਾ ਸਵਾਲੀਆ ਚਿੰਨ੍ਹ ਕਿ ਉਹਨਾਂ ਦੇ ਜਾਂ ਤਾਂ ਉਹ ਕਿਸੇ ਦਬਾਅ ਦੇ ਅਧੀਨ ਲਿਆਂਦੇ ਗਏ ਨੇ, ਕਿਸੇ ਕਿਸੇ ਐਮਐਲਏ ਦਾ ਦਬਾਅ ਹੋ ਸਕਦਾ, ਕਿਸੇ ਪੁਲਿਸ ਅਧਿਕਾਰੀ ਦਾ ਦਬਾਅ ਹੋ ਸਕਦਾ, ਕਿਉਂਕਿ ਇਹ ਵੀ ਪਤਾ ਲੱਗਿਆ ਸੀ ਪਹਿਲਾਂ ਕਿ ਨੇੜਲੇ ਪਿੰਡਾਂ ਨੂੰ ਵੀ ਡਿਊਟੀਆਂ ਲੱਗੀਆਂ ਸੀ ਕਿ 4-4 3-3 ਜਿਹੜੇ ਤੁਸੀਂ ਟਰੈਕਟਰ ਲੈ ਕੇ ਆਉਣੇ ਆ, ਪਰ ਉਹਦੇ ਮੂੰਹ ਢੱਕੇ ਹੋਏ ਤਾਂ ਉਹ ਇਹ ਵੀ ਲੱਗਦਾ ਸੀ ਕਿ ਕਿਸ ਤਰ੍ਹਾਂ ਦਾ ਦਬਾਅ ਉਹਨਾਂ ਤੇ ਜ਼ਰੂਰ ਹੋ ਸਕਦਾ, ਜਾਂ ਉਹਨਾਂ ਨੂੰ ਇਹ ਹੋਵੇ ਕਿ ਆਪਦੀ ਸ਼ਰਮ ਕਿ ਯਾਰ ਸਾਡੀ ਕਿਤੇ ਤਸਵੀਰ ਨਾ ਆ ਜੇ, ਕੱਲ੍ਹ ਨੂੰ ਲੋਕਾਂ ਦੇ ਵਿੱਚ ਕੀ ਮੂੰਹ ਦਿਖਾਵਾਂਗੇ, ਕੱਲ੍ਹ ਨੂੰ ਕਹਾਂਗੇ ਕੀ।
ਨਹੀਂ, ਇਹ ਬੜਾ ਕੁਝ ਹੈ ਉਹਦੇ ਪਿੱਛੇ। ਇੱਕ ਕਾਰਨ ਇਹ ਵੀ ਹੈ, ਜਿਵੇਂ ਤੁਸੀਂ ਕਿਹਾ, ਇੱਕ ਕਾਰਨ ਇਹ ਵੀ ਹੋ ਸਕਦਾ ਕਿ ਉਹਨਾਂ ਦੇ ਮੂੰਹ ਲੁਕੋਏ ਗਏ ਆ ਕਿ ਪਹਿਚਾਣ ਨਾ ਬਣੇ ਤੇ ਕੱਲ੍ਹ ਨੂੰ ਕੋਈ ਪੁੱਛ ਹੀ ਨਾ ਸਕੇ ਕਿ ਤੂੰ ਭਾਈ ਮੇਰਾ ਟਰੈਕਟਰ ਟਰਾਲੀ ਲੈ ਗਿਆ ਸੀ, ਤੂੰ ਮੇਰੀ ਕਿੱਥੇ ਕਿੱਥੇ ਲਾਈ ਹੈ, ਕਿੱਥੇ ਕੀਤੀ ਹੈ। ਉਹ ਪਹਿਚਾਣ ਗੁਪਤ ਰੱਖ ਲਈ, ਉਹ ਰੱਖੀ ਹੈ ਪੁਲਿਸ ਨੇ, ਕਿਉਂਕਿ ਦੋ ਤਿੰਨ ਟਰੈਕਟਰ ਹੀ ਸੀਗੇ ਜਿਹੜੇ ਆਪਾਂ ਰੋਡ ਤੇ ਦੇਖਿਆ ਜਿਹੜੇ ਲਗਾਤਾਰ ਗੇੜੇ ਕੱਢ ਰਹੇ ਸੀਗੇ। ਸੋ ਟਰੈਕਟਰ ਤਾਂ ਪੁਲਿਸ ਦੇ ਕਹਿਣ ਤੇ, ਕਿਉਂਕਿ ਉੱਥੇ ਤਾਂ ਬੰਦਾ ਜਾ ਹੀ ਨਹੀਂ ਸਕਦਾ, ਉੱਥੇ ਕਿਸੇ ਨੂੰ ਜਾਣ ਦਾ ਆਰਡਰ ਨਹੀਂ, ਸਾਰੇ ਪੁਲਿਸ ਦੇ ਕਹਿਣ ਤੇ ਕੰਮ ਕਰ ਰਹੇ ਸੀ। ਤੇ ਪੁਲਿਸ ਨੇ ਉਹਨਾਂ ਦੀ ਪਹਿਚਾਣ ਗੁਪਤ ਰੱਖਣ ਲਈ ਕਿ ਕੱਲ੍ਹ ਨੂੰ ਕੋਈ ਇਹਨਾਂ ਨੂੰ ਇਨਕੁਆਇਰੀ 'ਚ ਪੁੱਛਣ ਵਾਲਾ ਹੋਵੇ, ਕੱਲ੍ਹ ਨੂੰ ਇਹਨਾਂ ਦੇ ਬਾਰੇ ਨਾ ਕਹਿ ਦੇ ਕਿ ਪੁੱਛੋ ਜੀ ਇਹਨਾਂ ਨੂੰ ਸਾਡੀ ਟਰਾਲੀ ਟਰੈਕਟਰ ਕਿੱਥੇ ਹੈ, ਤਾਂ ਉਹ ਸਾਰੇ। ਬਾਕੀ ਇੱਕ ਹੋਰ ਗੱਲ ਦੱਸਦਾ, ਕੋਈ ਦਬਾਅ 'ਚ ਵੀ ਨਹੀਂ ਹੁੰਦਾ। ਕਈ ਵਾਰ ਇਹ ਹੁੰਦਾ ਕਿ ਕਿਸੇ ਬੰਦਿਆਂ ਨੂੰ ਆਸੇ-ਪਾਸੇ ਦਿਆਂ ਨੂੰ ਪੁਲਿਸ ਨੇ ਵੈਸੇ ਹੀ ਕਹਿਤਾ ਕਿ ਯਾਰ ਤੁਸੀਂ ਆਓ ਸਾਡੀ ਮਦਦ ਕਰੋ, ਐਂ ਕਰਕੇ ਲੋਕਾਂ ਨੂੰ ਕਈਆਂ ਨੂੰ ਪੁਲਿਸ ਦੀ ਮਦਦ ਕਰਕੇ ਵੀ ਬੜੀ ਖੁਸ਼ੀ ਹੁੰਦੀ ਹੈ ਕਿ ਯਾਰ ਸਾਡੀ ਅਫਸਰਾਂ ਨਾਲ ਲਿਹਾਜ਼ ਪੈ ਜਾਣੀ ਹੈ, ਸਾਡੀ ਕੱਲ੍ਹ ਨੂੰ ਥਾਣੇ ਜਾਵਾਂਗੇ, ਕਹਾਂਗੇ ਬਾਈ ਜੀ ਅਸੀਂ ਉਹੀ ਸੀ ਜਿਹੜੇ ਉਹਦੇ ਟਰੈਕਟਰ ਲੈ ਕੇ ਫਿਰਦੇ ਸੀ। ਸੋ ਇਹ ਚੀਜ਼ਾਂ ਉਹ ਹੈ ਤੇ ਇਹਦੇ ਜਿਹੜੇ ਮੂੰਹ ਲੁਕੋਏ ਗਏ ਉਹਦਾ ਤਾਂ ਸਿੱਧਾ ਹੀ ਇਹ ਹੈ ਕਿ ਕੱਲ੍ਹ ਨੂੰ ਕੋਈ ਪੁੱਛ ਹੀ ਨਾ ਸਕੇ ਕਿ ਤੂੰ ਭਾਈ ਸਾਡੀ ਟਰਾਲੀ ਲੈ ਗਿਆ ਸੀ ਤੇ ਉਹ ਕਿੱਥੇ ਹੈ। ਉਹ ਚੀਜ਼ ਨੂੰ ਲੁਕਾਉਣ ਦੇ ਲਈ, ਪਹਿਚਾਣ ਗੁਪਤ ਰੱਖਣ ਦੇ ਲਈ ਸਾਰਾ ਕੁਝ ਚੱਲ ਰਿਹਾ। ਤੇ ਵੇਖੋ ਤੁਸੀਂ ਪੁਲਿਸ ਆਮ ਤੌਰ ਤੇ ਮੂੰਹਾਂ ਤੋਂ ਕੱਪੜੇ ਲਹਾਉਂਦੀ ਹੁੰਦੀ ਹੈ ਕਿ ਪਹਿਚਾਣ ਕਰਾ, ਤੇ ਇੱਥੇ ਪੁਲਿਸ ਮੂੰਹਾਂ ਤੇ ਕੱਪੜੇ ਪਵਾ ਕੇ ਟਰੈਕਟਰਾਂ ਨੂੰ ਆਸੇ, ਟਰਾਲੀਆਂ ਨੂੰ ਆਸੇ-ਪਾਸੇ ਕਰਵਾਈ ਜਾ ਰਹੀ ਹੈ। ਬੜਾ ਕੁਝ ਜਿਹੜਾ ਉਹ ਮਤਲਬ ਬੜਾ ਖੌਫਨਾਕ ਦ੍ਰਿਸ਼ ਹੈ ਇਸ ਵਕਤ ਦਾ।
ਤਾਂ ਇਹ ਤਸਵੀਰ ਸ਼ੰਭੂ ਬਾਰਡਰ ਦੀ ਆ ਜੋ ਅਸੀਂ ਆਪਣੇ ਅੱਖੀਂ ਬਿਆਨ ਕੀਤੀ ਆ। ਅਸੀਂ ਉੱਥੇ ਕੈਮਰਾ ਲਿਜਾ ਕੇ ਤੁਹਾਨੂੰ ਨਹੀਂ ਦਿਖਾ ਸਕਦੇ ਸੀ ਕਿਉਂਕਿ ਸਪਸ਼ਟ ਤੌਰ ਤੇ ਅਸੀਂ ਉੱਥੇ ਕਵਰੇਜ ਨਹੀਂ ਕਰ ਸਕਦੇ ਸੀ ਕਿਉਂਕਿ ਬੜਾ ਕੁਝ ਹੁੰਦਾ। ਤਾਂ ਅਸੀਂ ਵੀ ਜਿੰਨੇ ਕੁ ਸ਼ਾਟ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਜਾਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ, ਉਹ ਅਸੀਂ ਵੀ ਲੁਕ ਛਿਪ ਕੇ ਉਹ ਸ਼ਾਟ ਜਿਹੜੇ ਲਏ ਨੇ, ਵੱਖੋ-ਵੱਖ ਪਿੰਡਾਂ ਤਾਣੀ ਗਏ, ਕਿਉਂਕਿ ਬਹੁਤ ਬਾਰਡਰ ਤੋਂ ਬਹੁਤ ਪਹਿਲਾਂ ਤੋਂ ਹੀ ਐਂਟਰੀ ਜਿਹੜੀ ਆ ਹਰ ਆਮ ਲੋਕਾਂ ਦੀ ਬੰਦ ਕਰ ਦਿੱਤੀ ਗਈ। ਤੇ ਜਦੋਂ ਅਸੀਂ ਇਹ ਵੀ ਕਿਹਾ ਕਿ ਅਸੀਂ ਪ੍ਰੈਸ ਤੋਂ ਆ, ਤਾਂ ਉਹ ਕਹਿੰਦੇ ਨੇ ਕਿ ਐਂਟਰੀ ਨਹੀਂ ਆ। ਭਾਵ ਇੱਥੇ ਪ੍ਰੈਸ ਦੀ ਐਂਟਰੀ ਵੀ ਉਸ ਵੇਲੇ ਬੰਦ ਸੀ ਜਿਸ ਵੇਲੇ ਇਹ ਸਭ ਐਪੀਸੋਡ ਜਿਹੜਾ ਹੈਗਾ ਉਹ ਵਾਪਰ ਰਿਹਾ ਸੀ। ਤਾਂ ਵੱਡਾ ਸਵਾਲ ਇੱਥੇ ਇਹ ਵੀ ਆ ਕਿ ਜਿਹੜੇ ਕਿਸਾਨਾਂ ਨੂੰ ਇੱਥੋਂ ਉਠਾਇਆ ਗਿਆ, ਜਿਹੜੀਆਂ ਬਜ਼ੁਰਗ ਬੀਬੀਆਂ ਸੀ, ਬਜ਼ੁਰਗ ਕਿਸਾਨ ਸੀ, ਉਹਨਾਂ ਦਾ ਕਸੂਰ ਕੀ ਸੀ? ਉਹਨਾਂ ਨੇ ਕੋਈ ਕਿਸੇ ਨੇ ਤਰਨਤਾਰਨ ਜਾਣਾ, ਕਿਸੇ ਨੇ ਬੜੀ ਕਿਸੇ ਪਤਾ ਨਹੀਂ ਕਿੱਥੇ ਕਿੱਥੇ ਤੱਕ ਜਾਣਾ ਆ, ਪਰ ਉਹਨਾਂ ਨੂੰ ਸਿਰਫ ਇੱਥੋਂ ਉਠਾ ਦਿੱਤਾ ਗਿਆ। ਅੱਗੇ ਦੇ ਲਈ ਕੋਈ ਸਾਧਨ ਨਹੀਂ, ਕੋਈ ਕੁਝ ਨਹੀਂ। ਉਹਨਾਂ ਨੂੰ ਖੁਦ ਨੂੰ ਕਹਿ ਦਿੱਤਾ ਗਿਆ ਕਿ ਭਾਈ ਤੁਸੀਂ ਹੁਣ ਇੱਥੋਂ ਉੱਠ ਜਾਓ, ਇੱਥੋਂ ਤੁਸੀਂ ਚਲੇ ਜਾਓ, ਤੇ ਉਹ ਚਲੇ ਗਏ। ਤੇ ਟਰੈਕ ਟਰਾਲੀਆਂ ਨੇ ਜਿਹੜੀਆਂ ਉਹਨਾਂ ਨੂੰ ਘੜੀਸ ਕੇ ਲਿਜਾਇਆ ਜਾ ਰਿਹਾ, ਕਿਸੇ ਨੂੰ ਖਤਾਨਾਂ ਦੇ ਵਿੱਚ ਸਿੱਟਿਆ ਜਾ ਰਿਹਾ, ਕਿਸੇ ਨੂੰ ਲਿਜਾ ਕੇ ਲਿਜਾ ਰਹੇ ਨੇ, ਪਤਾ ਨਹੀਂ ਕਿੱਥੇ ਲਿਜਾਣਗੇ। ਤੇ ਜਿਹੜੇ ਟੈਂਟ ਨੇ ਉਹਨਾਂ ਨੂੰ ਪੱਟਿਆ ਜਾ ਰਿਹਾ, ਉਹਨਾਂ ਨੂੰ ਜੀਸੀਬੀ ਦੇ ਨਾਲ ਵੀ ਢਾਇਆ ਜਾ ਰਿਹਾ। ਉਸ ਚੀਜ਼ ਦੀਆਂ ਤਸਵੀਰਾਂ ਵੀ ਸਾਡੇ ਕੋਲ ਨੇ ਕਿ ਜਿਹੜੀਆਂ ਢਾਈਆਂ ਨੇ, ਤੇ ਬੜਾ ਸਮਾਨ ਜਿਹੜਾ ਉਹ ਵੀ ਲਿਜਾਇਆ ਜਾ ਰਿਹਾ। ਇੱਕ ਜਿਵੇਂ ਸਿਲੰਡਰ ਦੀ ਗੱਲ ਮਨਿੰਦਰ ਨੇ ਕੀਤੀ ਹੈ ਕਿ ਉਹ ਸਾਡੇ ਸਾਹਮਣੇ ਇੱਕ ਪੁਲਿਸ ਮੁਲਾਜ਼ਮ ਦੇ ਵੱਲੋਂ ਸਿਲੰਡਰ ਲਿਜਾਇਆ ਜਾਂਦਾ, ਜੋ ਜ਼ੁਬਾਨੀ ਉਸਦੀ ਸੀ ਉਹ ਵੀ ਤੁਹਾਨੂੰ ਮਨਿੰਦਰ ਨੇ ਦੱਸਿਆ ਕਿ ਉਸ ਤੋਂ ਬਾਅਦ ਆਪਣੀ ਸਕਾਰਪੀਓ ਗੱਡੀ ਦੇ ਵਿੱਚ ਰੱਖ ਲਿਆ ਜਾਂਦਾ ਤੇ ਫਿਰ ਕਿਸ ਤਰ੍ਹਾਂ ਦੇ ਲੈ ਜਾਂਦੇ ਆ। ਇਹ ਤਾਂ ਇੱਕ ਤਸਵੀਰ ਆ ਜਿਹੜੀ ਮਹਿਜ਼ ਸਾਡੇ ਜਾਂਦਿਆਂ ਦੇ ਸਾਹਮਣੇ ਆਈ, ਤੇ ਇਸ ਤੋਂ ਸਾਡੇ ਤੋਂ ਪਹਿਲਾਂ ਕਿੰਨੀਆਂ ਐਸੀਆਂ ਤਸਵੀਰਾਂ ਵਾਪਰੀਆਂ ਹੋਣਗੀਆਂ ਤੇ ਸਾਡੇ ਤੋਂ ਬਾਅਦ ਕਿੰਨੀਆਂ ਤਸਵੀਰਾਂ ਵਾਪਰੀਆਂ, ਕਿਉਂਕਿ ਜਿਵੇਂ 100 ਤੋਂ 150 ਟਰਾਲੀ ਹਾਲੇ ਹੋਰ ਇੱਥੇ ਜਿਹੜੀ ਆ ਉਹ ਖੜੀ ਆ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਆ ਸ਼ੰਭੂ ਬਾਰਡਰ ਦੀ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ।